ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਪੰਡਤ ਰਿਹਾ ਕਰਦਾ ਸੀ। ਕਹਿੰਦੇ ਮਾਂ ਪਿਓ ਛੋਟੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ ਸਨ। ਜੋ ਮਾਂ ਪਿਓ ਤੋਂ ਪੰਡਤਾਈ ਸਿੱਖੀ, ਕਹਿੰਦੇ ਉਹਦੇ ਸਹਾਰੇ ਹੀ ਲੋਕਾਂ ਦੇ ਘਰ ਕਹਿੰਦੇ ਕਥਾ ਕੀਰਤਨ ਕਰਨ ਲੱਗਾ। ਹੁਣ ਘਰ ਗਰੀਬੀ ਸੀ, ਜਿਸ ਕਰਕੇ ਕੋਈ ਵੀ ਉਹਦੇ ਨਾਲ ਆਪਣੀ ਧੀ ਦਾ ਵਿਆਹ ਨਹੀਂ ਸੀ ਕਰਨਾ ਚਾਹੁੰਦਾ। ਕਹਿੰਦੇ ਹੌਲੀ ਹੌਲੀ ਜਿਹੜੇ ਦਿਨ ਲੰਘਣ ਲੱਗੇ, ਕਹਿੰਦੇ ਜਵਾਨੀ ਤੋਂ ਬੁਢਾਪੇ ਵੱਲ ਜਾ ਰਿਹਾ ਸੀ। ਇੱਕ ਦਿਨ ਬੈਠ ਕੇ ਸੋਚ ਵਿਚਾਰ ਕਰਦਾ ਕਿ ਮੇਰਾ ਤਾਂ ਕੋਈ ਪਰਿਵਾਰ ਵੀ ਨਹੀਂ ਜੋ ਮੈਨੂੰ ਬੁਢਾਪੇ 'ਚ ਖਵਾ ਸਕੇ। ਇਸ ਦਾ ਭਾਵ ਹੈ ਕਿ ਮੈਨੂੰ ਆਪਣੇ ਬੁਢਾਪੇ ਦੇ ਲਈ ਹੁਣ ਜੋੜ ਲੈਣਾ ਚਾਹੀਦਾ ਹੈ। ਉਹ ਐਵੇਂ ਦੇ ਵਿਚਾਰ ਕਰਨ ਲੱਗਾ। ਸਵੇਰ ਹੋਈ, ਹੁਣ ਦਰ ਦਰ ਜਾ ਕੇ ਲੋਕਾਂ ਦੇ ਘਰ ਕੀਰਤਨ ਕਰਦਾ। ਕਿਸੇ ਦਾ ਜਨਮ ਹੁੰਦਾ, ਮਰਨ ਹੁੰਦਾ, ਹਰ ਥਾਂ ਜਾ ਕੇ ਉਹ ਜਜਮਾਨੀ ਕਰਦਾ। ਕਹਿੰਦੇ ਜੇ ਕੋਈ ਕਣਕ ਚੌਲ ਕੁਝ ਦੇ ਦਿੰਦੇ, ਕਹਿੰਦਾ ਉਹ ਰਿੰਨ੍ਹ ਪਕਾ ਕੇ ਤੇ ਖਾ ਲੈਂਦਾ। ਬਾਕੀ ਦੀ ਜੋ ਕਣਕ ਚੌਲ ਬਚਦੇ, ਉਹ ਇੱਕ ਘੜੇ 'ਚ ਪਾਈ ਜਾਂਦਾ। ਕਹਿੰਦੇ ਕੋਈ ਪੈਸਾ ਟਕਾ ਦਿੰਦਾ, ਜਿੰਨੀ ਜ਼ਰੂਰਤ ਹੁੰਦੀ ਓਨੇ ਰੱਖ ਬਾਕੀ ਘੜੇ 'ਚ ਪਾਈ ਜਾਂਦਾ। ਜਦੋਂ ਘੜੇ ਕਣਕ ਨਾਲ ਚੌਲ ਨਾਲ ਭਰ ਜਾਂਦੇ, ਬਾਜ਼ਾਰ 'ਚ ਜਾ ਕੇ ਵੇਚ ਪੈਸਾ ਟਕਾ ਘੜੇ 'ਚ ਲਿਆ ਕੇ ਭਰ ਦਿੰਦਾ। ਕਹਿੰਦੇ ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਨੂੰ ਜਿਉਂਦਿਆ ਸੀ। ਕਹਿੰਦੇ ਪਿੰਡ 'ਚ ਕਿਸੇ ਨੂੰ ਕੋਈ ਵੀ ਜ਼ਰੂਰਤ ਹੁੰਦੀ, ਜਿਸ ਨੂੰ ਪਤਾ ਹੁੰਦਾ ਕਿ ਮੇਰੀ ਕਿਸੇ ਨੇ ਬਾਂਹ ਨਹੀਂ ਫੜਨੀ, ਉਸ ਪੰਡਤ ਦੇ ਕੋਲ ਆ ਜਾਂਦਾ। ਜਿਸ ਨੂੰ ਐਵੇਂ ਹੁੰਦਾ ਕਿ ਅੱਜ ਕਿਤੋਂ ਪ੍ਰਸ਼ਾਦਾ ਨਹੀਂ ਮਿਲਿਆ, ਉਹ ਪੰਡਤ ਦੇ ਕੋਲ ਆ ਜਾਂਦਾ। ਪੰਡਤ ਉਹਨੂੰ ਢਿੱਡ ਭਰ ਕੇ ਖਵਾਉਂਦਾ। ਜੇ ਕਿਸੇ ਨੂੰ ਕੋਈ ਪੈਸੇ ਟੱਕੇ ਦੀ ਜ਼ਰੂਰਤ ਹੁੰਦੀ, ਉਹ ਵੀ ਇਹਦੀ ਮਦਦ ਕਰ ਦਿਆ ਕਰਦਾ। ਕਹਿੰਦੇ ਬੜਾ ਨੇਕ ਦਿਲ ਦਾ ਸੀ। ਇੱਕ ਦਿਨ ਪੂਰੇ ਪਿੰਡ ਦੇ ਵਿੱਚ ਉਹਨੂੰ ਕਿਤੇ ਵੀ ਕੋਈ ਜਜਮਾਨੀ ਨਾ ਮਿਲੀ। ਕਹਿੰਦੇ ਨਾਲ ਦੇ ਨਗਰ ਚਲਾ ਗਿਆ ਤੇ ਕਹਿੰਦੇ ਪਹਿਲੇ ਜ਼ਮਾਨੇ ਦੇ ਵਿੱਚ ਹਰ ਇੱਕ ਜੀਅ ਜੰਤੂ ਨਾਲ ਬੜਾ ਪਿਆਰ ਕੀਤਾ ਜਾਂਦਾ ਸੀ। ਕਹਿੰਦੇ ਤੁਰਦੇ ਤੁਰਦੇ ਜਦੋਂ ਨਗਰ 'ਚ ਗਿਆ ਤਾਂ ਸਾਹਮਣੇ ਉਹ ਇੱਕ ਬਜ਼ੁਰਗ ਮਾਈ ਨੇ ਦੇਖਿਆ ਕਿ ਪੰਡਤ ਆਉਂਦੇ ਆ। ਪੰਡਤ ਨੂੰ ਆਵਾਜ਼ ਲਗਾ ਕੇ ਕੋਲ ਬੁਲਾਇਆ। ਕਹਿੰਦੀ, ਪੰਡਤ ਜੀ, ਇੱਕ ਕੰਮ ਕਰੋਗੇ? ਕਹਿੰਦੇ ਕਿ ਦੱਸੋ। ਅਸੀਂ ਤੇ ਲੋਕਾਂ ਦਾ ਜਿਹੜਾ ਕੰਮ ਭਲਾ ਕਰਨ ਲਈ ਹੀ ਆਏ ਹਾਂ। ਕਹਿੰਦੇ ਕਿ ਮੇਰੀ ਜਿਹੜੀ ਗਾਂ ਸੀ ਉਹ ਅਕਾਲ ਚਲਾਣਾ ਕਰ ਗਈ। ਮੈਨੂੰ ਆਪਣੀ ਗਾਂ ਨਾਲ ਬੜਾ ਪਿਆਰ ਸੀ। ਮੈਂ ਚਾਹੁੰਦੀ ਹਾਂ ਕਿ ਤੁਸੀਂ ਉਹਦੇ ਲਈ ਕੋਈ ਜਾਪ ਕਰ ਦਿਓ ਤਾਂ ਕਿ ਅਗਲਾ ਜਾਮਾ ਉਹਨੂੰ ਸੌਖਾ ਮਿਲ ਜਾਵੇ, ਉਹਨੂੰ ਦੁਬਾਰਾ ਐਵੇਂ ਦਾ ਕੁਝ ਨਾ ਕਰਨਾ ਪਵੇ। ਉਹ ਕਹਿੰਦਾ, ਜੀ ਜ਼ਰੂਰ ਕਰ ਦਿਆਂਗੇ। ਉਹਨੇ ਕਿਹਾ ਕਿ ਪਰ ਪੰਡਤ ਜੀ, ਤੁਹਾਨੂੰ ਦੇਣ ਲਈ ਤਾਂ ਮੇਰੇ ਕੋਲ ਪੈਸੇ ਨਹੀਂ ਹੈਗੇ। ਉਹ ਪੰਡਤ ਨੇ ਕਿਹਾ ਕਿ ਕੋਈ ਨਹੀਂ ਮਾਈ, ਜੋ ਤੂੰ ਸ਼ਰਧਾ ਦੇ ਨਾਲ ਦੇਵੇਂਗੀ ਮੈਂ ਸੱਤ ਬਚਨ ਕਰਕੇ ਉਹਨੂੰ ਪ੍ਰਵਾਨ ਕਰ ਲਵਾਂਗਾ। ਮਾਈ ਨੇ ਕਿਹਾ ਕਿ ਠੀਕ ਹੈ। ਮਾਈ ਘਰ ਲੈ ਕੇ ਗਈ ਤੇ ਉਹਨੂੰ ਉਹਨੇ ਕੋਈ ਜਾਪ ਕੀਤਾ ਤੇ ਕਿਹਾ ਕਿ ਮਾਈ, ਤੇਰਾ ਪਸ਼ੂਆਂ ਪ੍ਰਤੀ, ਹਰ ਇੱਕ ਜੀਵ ਪ੍ਰਤੀ ਪਿਆਰ ਵੇਖ ਕੇ ਬੜਾ ਮਨ ਖੁਸ਼ ਹੋਇਆ। ਤੂੰ ਆਪਣੀ ਸ਼ਰਧਾ ਅਨੁਸਾਰ ਮੇਰੀ ਝੋਲੀ 'ਚ ਜੋ ਪਾਉਣਾ ਪਾ ਸਕਦੀ ਹੈ। ਮਾਈ ਨੇ ਕੀ ਕੀਤਾ ਕਿ ਉਸ ਗਾਂ ਦੇ ਇੱਕ ਵੱਛਾ ਸੀ, ਮਾਈ ਨੇ ਉਹਦੀ ਰੱਸੀ ਲਿਆ ਕੇ ਉਸ ਪੰਡਤ ਦੀ ਝੋਲੀ ਦੇ ਵਿੱਚ ਪਾ ਦਿੱਤੀ। ਹੁਣ ਮਾਈ ਕਹਿੰਦੀ ਕਿ ਮੇਰੇ ਕੋਲ ਆਈ ਹੈ, ਮੈਂ ਤਾਂ ਆਪ ਮੰਗਤਾ ਹਾਂ, ਮੈਂ ਤਾਂ ਆਪ ਮੰਗ ਕੇ ਖਾਂਦੀ ਹਾਂ, ਬਜ਼ੁਰਗ ਅਵਸਥਾ ਹੈ ਤੇ ਪੈਸਾ ਟਕਾ ਕਿੱਥੋਂ ਦੇਵਾਂ। ਪੰਡਤ ਕਹਿਣ ਲੱਗਾ ਕਿ ਮੈਨੂੰ ਇਹ ਰਹਿਣ ਦਿਓ, ਜੇ ਤੇਰੇ ਕੋਲ ਕੁਝ ਨਹੀਂ ਤੇ ਕੋਈ ਚੱਕਰ ਨਹੀਂ, ਤੂੰ ਐਵੇਂ ਮੁੱਠ ਮੈਨੂੰ ਚੌਲਾਂ ਦੀ ਦੇ ਦੇ, ਪਰ ਮੈਂ ਇਹਦਾ ਕੀ ਕਰਾਂਗਾ, ਉਹ ਜੋ ਵੀ ਦਓਗੇ ਲੈ ਲਵਾਂਗੇ। ਦੇਖ ਹੁਣ ਗਾਂ ਤੇ ਅਕਾਲ ਚਲਾਣੇ ਕਰ ਗਈ ਤੇ ਇਹ ਮੇਰੇ ਤੋਂ ਲਿਆ ਨਹੀਂ ਜਾਣਾ, ਇਹਦਾ ਜਿਹੜਾ ਵੀ ਖਰਚਾ ਹੈ ਉਹ ਚੁੱਕਿਆ ਨਹੀਂ ਜਾਣਾ, ਪੱਠਾ ਦੱਥਾ ਮੈਂ ਕਿੱਥੋਂ ਪਾਊਂ। ਕਹਿੰਦੇ ਸੋਚਣ ਲੱਗਾ ਕਿ ਮਾਈ ਸਹੀ ਕਹਿੰਦੀ ਹੈ, ਮਾਈ ਨੂੰ ਕਿੱਥੇ ਸਾਂਭੇਗੀ, ਨਾਲੇ ਜੋ ਚੀਜ਼ ਕੋਈ ਪਿਆਰ ਸਤਿਕਾਰ ਨਾਲ ਦਵੇ ਉਹਨੂੰ ਲੈ ਕੇ ਘਰ ਜਾਣਾ ਚਾਹੀਦਾ, ਭਾਵੇਂ ਕੋਈ ਗਲੀ ਦਾ ਕੱਖ ਵੀ ਪਿਆਰ ਨਾਲ ਝੋਲੀ 'ਚ ਪਾਵੇ ਉਹਨੂੰ ਵੀ ਸਤਿਕਾਰ ਨਾਲ ਲੈਣਾ ਚਾਹੀਦਾ। ਇਹ ਤਾਂ ਫਿਰ ਵੱਛਾ ਦੇਣ ਦੀ ਹੈ। ਕਹਿੰਦੇ ਕਿ ਉਹ ਵੱਛੇ ਨੂੰ ਲੈ ਕੇ ਘਰ ਆ ਗਿਆ। ਕਹਿੰਦੇ ਹੁਣ ਪਿੰਡ ਦੇ ਆਸੇ-ਪਾਸੇ ਹਰਿਆਲੀ ਸੀ, ਉਹਨੇ ਸਵੇਰੇ ਸ਼ਾਮ ਉੱਥੋਂ ਪੱਠਾ ਦੱਥਾ ਵੱਢ ਕੇ ਤੇ ਉਹਨੂੰ ਪਾ ਦਿਆ ਕਰਨਾ। ਐਵੇਂ ਹੀ ਲਗਾਤਾਰ ਉਹ ਆਪਣੀ ਜਜਮਾਨੀ ਕਰਦਾ ਰਿਹਾ। ਕਹਿੰਦੇ ਹੁਣ ਉਹਨੇ ਬਹੁਤ ਸਾਰੇ ਪੈਸਾ ਟਕਾ ਜੋੜ ਲਿਆ। ਕਹਿੰਦੇ ਉਹਨੇ ਆਪਣੇ ਬਲਦ ਉਹ ਬਣ ਗਿਆ, ਉਹਨੂੰ ਬੜੀ ਵਧੀਆ ਖੁਰਾਕ ਖਵਾਇਆ ਕਰਨੀ, ਹੁਣ ਐਵੇਂ ਲੱਗਿਆ ਕਰਨਾ ਜਿਵੇਂ ਪਰਿਵਾਰ ਦਾ ਹਿੱਸਾ ਹੈ। ਕਹਿੰਦੇ ਜਦੋਂ ਪੈਸਾ ਟਕਾ ਵਾਹਵਾ ਹੋ ਗਿਆ ਤਾਂ ਪਿੰਡ 'ਚ ਕਿਸੇ ਦੀ ਧੀ ਦਾ ਵਿਆਹ ਸੀ। ਕਹਿੰਦੇ ਜਦੋਂ ਉਹ ਵਿਆਹ ਕਰਨ ਲੱਗੇ ਤੇ ਕਹਿੰਦੇ ਜਿਹੜੇ ਉਹਦੇ ਕੋਲ ਪੈਸਾ ਟਕਾ ਸੀ ਉਹ ਥੁੜ ਗਿਆ ਤੇ ਉਹ ਮਾਈ ਉਹਦੇ ਕੋਲ ਆਈ ਤੇ ਕਹਿੰਦੀ ਮੈਨੂੰ ਤੇਰੇ ਤੋਂ ਬੜੀ ਆਸ ਹੈ, ਮੇਰੀ ਜਿਹੜੀ ਧੀ ਦਾ ਵਿਆਹ ਹੈ, ਕਹਿੰਦੇ ਕਿ ਮੈਨੂੰ ਪੈਸੇ ਟਕੇ ਦੀ ਜ਼ਰੂਰਤ ਹੈ। ਕਹਿੰਦੇ ਉਹਦੇ ਕੋਲ ਜਿੰਨਾ ਪੈਸਾ ਟਕਾ ਚਾਹੀਦਾ ਸੀ ਉਹਨੇ ਉਹਨੂੰ ਦਿੱਤਾ। ਕੁਝ ਦਿਨ ਲੰਘੇ ਤੇ ਪਿੰਡ 'ਚ ਬੜਾ ਜ਼ਿਆਦਾ ਮੀਂਹ ਤੂਫਾਨ ਆਇਆ। ਕਹਿੰਦੇ ਉਹਦੇ 'ਚ ਇੱਕ ਬਜ਼ੁਰਗ ਮਾਈ ਜਾਂ ਇੱਕ ਬਜ਼ੁਰਗ ਮਾਈ ਜੋੜਾ ਸੀ ਤੇ ਉਹਦੇ ਘਰ ਕਹਿੰਦੇ ਕਿ ਛੱਤ ਡਿੱਗੀ ਸੀ ਤੇ ਉਹ ਪੰਡਤ ਦੇ ਕੋਲ ਆਏ ਤੇ ਕਹਿੰਦੇ ਕਿ ਸਾਡੇ ਜਿਹੜੇ ਘਰ ਦੀ ਛੱਤ ਹੈ, ਹੁਣ ਸਾਡਾ ਹੋਰ ਕੁਝ ਨਹੀਂ ਹੈਗਾ, ਧੀ ਪੁੱਤ ਨਹੀਂ ਹੈਗੇ, ਤੇਰੇ ਕੋਲ ਬੜੀ ਆਸ ਦੇ ਨਾਲ ਆਏ ਹਾਂ, ਘਰ ਦੀ ਛੱਤ ਪਵਾ ਦੇ। ਉਹਨੇ ਘਰ ਦੀ ਛੱਤ ਪਵਾ ਦਿੱਤੀ। ਐਵੇਂ ਪਿੰਡ 'ਚ ਹੋਰ ਦੁਖੀ ਜਿਹੜੇ ਸਨ ਉਹਦੇ ਕੋਲ ਆਏ ਤੇ ਕਹਿੰਦੇ ਹੁਣ ਉਹ ਆਪ ਵੀ ਬਜ਼ੁਰਗ ਹੋ ਗਿਆ ਸੀ, ਜੋ ਪੈਸਾ ਟਕਾ ਉਹਨੇ ਜੋੜਿਆ ਸੀ ਕਹਿੰਦੇ ਉਹ ਸਾਰਾ ਜਿਹੜਾ ਸੀ ਉਹ ਖਾਲੀ ਹੋ ਗਿਆ। ਕਹਿੰਦੇ ਹੁਣ ਵਿਚਾਰਾ ਬੜਾ ਦੁਖੀ ਜਿਹਾ ਹੋ ਗਿਆ। ਚੱਲ ਬੁਢਾਪੇ ਦਾ ਜੁੜਿਆ ਸੀ ਤਾਂ ਸਾਰਾ ਤੇ ਚਲਾ ਗਿਆ ਤੇ ਉਹ ਸੋਚਦਾ ਕਿ ਚੱਲ ਹੁਣ ਜਾ ਕੇ ਲੋਕਾਂ ਦੇ ਘਰ ਫਿਰ ਤੋਂ ਜਜਮਾਨੀ ਕਰਦਾ ਹਾਂ। ਕਹਿੰਦੇ ਉਹ ਲੋਕਾਂ ਦੇ ਘਰ ਜਦੋਂ ਜਾਇਆ ਕਰਦਾ ਤਾਂ ਉਹਨੂੰ ਇਹ ਸੀ ਕਿ ਬਲਦ ਕਿਤੇ ਆਪਣੇ ਗਲ 'ਚ ਕੋਈ ਰੱਸੀ ਰੁੱਸੀ ਫਸਾ ਨਾ ਲਵੇ, ਉਹਨੇ ਬੂਹੇ ਤੋਂ ਬਾਹਰ ਬੰਨ੍ਹ ਕੇ ਤੇ ਚਲਾ ਜਾਇਆ ਕਰਨਾ। ਕਹਿੰਦੇ ਲੋਕ ਜਦੋਂ ਉਹਦੇ ਬਲਦ ਨੂੰ ਦੇਖਦੇ ਤਾਂ ਬੜੀ ਚਰਚਾ ਕਰਦੇ ਕਿ ਪੰਡਤ ਨੇ ਬਲਦ ਨੂੰ ਬੜੀ ਰੀਝ ਨਾਲ ਪਾਲਿਆ।
ਇਹਦੇ ਮੁਕਾਬਲੇ ਦਾ ਬਲਦ ਹੋਰ ਕਿਤੇ ਨਹੀਂ ਹੈਗਾ। ਉਸ ਨਗਰ 'ਚ ਸੇਠ ਸੀ। ਕਹਿੰਦੇ ਉਹ ਅਕਸਰ ਹੀ ਗਾਵਾਂ, ਮੱਝਾਂ ਤੇ ਬਲਦਾਂ ਦਾ ਵਪਾਰ ਕਰਦਾ ਸੀ। ਜਦੋਂ ਉਹਦੇ ਕੰਨਾਂ 'ਚ ਗੱਲ ਪਈ ਤਾਂ ਉਹਨੇ ਸੋਚਿਆ ਕਿ ਕਿਉਂ ਨਾ ਇਹ ਬਲਦ ਮੈਂ ਖਰੀਦ ਲਵਾਂ। ਕਹਿੰਦੇ ਉਹ ਉਹਦੇ ਕੋਲ ਆਇਆ ਤੇ ਜਦੋਂ ਬਲਦ ਨੂੰ ਦੇਖਿਆ ਤੇ ਸੱਚੀ ਉਹ ਖੁਸ਼ ਹੋ ਗਿਆ ਕਿ ਐਵੇਂ ਦਾ ਬਲਦ ਤਾਂ ਦੇਖਿਆ ਹੀ ਨਹੀਂ ਹੈ। ਉਹਨੂੰ ਕਹਿੰਦਾ ਕਿ ਐਵੇਂ ਕਰ, ਤੂੰ ਸੌ ਸੋਨੇ ਦੀਆਂ ਮੋਹਰਾਂ ਲੈ ਲੈ, ਬਲਦ ਮੈਨੂੰ ਦੇ ਦੇ। ਹੁਣ ਉਹ ਪੰਡਤ ਨੂੰ ਤੇ ਉਹ ਬਲਦ ਆਪਣੇ ਘਰ ਦਾ ਹਿੱਸਾ ਲੱਗਦਾ ਸੀ। ਉਹਨੇ ਕਿਹਾ, ਨਾ ਭਰਾਵਾ, ਮੈਂ ਇਹ ਬਲਦ ਵਿਕਾਊ ਨਹੀਂ ਹੈ, ਵਿਕਾਊ ਨਹੀਂ ਰੱਖਿਆ, ਮੈਂ ਵੇਚਣਾ ਨਹੀਂ ਹੈ। ਹੁਣ ਸੇਠ ਨੂੰ ਇਹ ਗੱਲ ਸੁਣ ਕੇ ਬੜੀ ਗੁੱਸਾ ਚੜ੍ਹਿਆ ਤੇ ਉਹ ਸੋਚਣ ਲੱਗਾ ਕਿ ਇਹਦੇ ਕੋਲ ਬਲਦ ਵੀ ਨਹੀਂ ਰਹਿਣ ਦੇਣਾ ਤੇ ਇਹਨੂੰ ਇਹਦੇ ਜਿਹੜੀ ਹੈ ਰਕਮ ਵੀ ਨਹੀਂ ਦੇਣੀ। ਉਹ ਬੜਾ ਹੰਕਾਰੀ ਸੀ ਤੇ ਉਹ ਕਹਿੰਦੇ ਰਾਜੇ ਦੇ ਕੋਲ ਗਿਆ ਤੇ ਉਹ ਰਾਜੇ ਨੂੰ ਆਪਣੇ ਜਿਹੜਾ ਉਹਨੇ ਬੜਾ ਵੱਡਾ ਕਹਿੰਦੇ ਇੱਕ ਵਾੜਾ ਬਣਾਇਆ ਹੋਇਆ ਸੀ, ਜਿਸ 'ਚ ਕਈ ਤਰ੍ਹਾਂ ਦੀਆਂ ਗਾਵਾਂ, ਮੱਝਾਂ, ਬਲਦ ਸਨ। ਕਹਿੰਦੇ ਉੱਥੇ ਅਕਸਰ ਬਲਦਾਂ ਨੂੰ ਸ਼ਿੰਗਾਰ ਕੇ ਲਿਜਾਇਆ ਜਾਂਦਾ ਸੀ। ਉਹ ਰਾਜੇ ਦੇ ਕੋਲ ਆਪਣੇ ਇੱਕ ਬਲਦ ਲੈ ਕੇ ਗਿਆ ਤੇ ਰਾਜਾ ਦੇਖ ਕੇ ਬੜਾ ਪ੍ਰਸੰਨ ਹੋਇਆ। ਕਹਿੰਦੇ ਰਾਜਾ ਵੀ ਵੀ ਇਹ ਬਲਦ ਵੇਖ ਕੇ ਪ੍ਰਸੰਨ ਹੋਇਆ, ਪਰ ਆਪਣੇ ਇਲਾਕੇ 'ਚ ਇੱਕ ਬਲਦ ਉਵੇਂ ਦਾ ਬਲਦ ਕਿਸੇ ਕੋਲ ਨਹੀਂ ਹੈ। ਰਾਜਾ ਕਹਿੰਦਾ ਫਿਰ ਉਹ ਆਪਾਂ ਲੈ ਆਉਂਦੇ ਹਾਂ, ਪਰ ਕਹਿੰਦੇ ਕਿ ਉਹ ਜਿਹੜਾ ਬਲਦ ਹੈ ਉਹ ਵਿਕਾਊ ਨਹੀਂ ਹੈਗਾ। ਰਾਜਾ ਕਹਿੰਦਾ ਜੇ ਮੇਰੇ ਰਾਜ ਤੇ ਮੈਂ ਆਪੇ ਹੀ ਲੈ ਲਵਾਂਗਾ। ਰਾਜਾ ਜਦੋਂ ਉਸ ਥਾਂ 'ਤੇ ਜਾਂਦਾ, ਵੇਖਣ ਜਾਂਦਾ ਤੇ ਰਾਜਾ ਸੱਚੀ ਉਸ ਬਲਦ ਨੂੰ ਵੇਖ ਕੇ ਇੰਨੇ ਚੌੜੇ ਹੱਟੇ ਕੱਟੇ ਨੂੰ ਹੈਰਾਨੀ ਦੀ ਹੱਦ ਨਾ ਰਹਿੰਦੀ। ਕਹਿੰਦੇ ਰਾਜੇ ਨੇ ਉਸ ਤੋਂ ਧੱਕੇ ਮੁੱਕੀ ਨਾਲ ਲੈ ਲਿਆ ਤੇ ਉਹ ਵਿਚਾਰਾ ਪੰਡਤ ਬੜਾ ਰੋਂਦਾ ਕੁਰਲਾਉਂਦਾ। ਕਹਿੰਦੇ ਰਾਜਾ ਉਹਨੂੰ ਕੋਈ ਪੈਸਾ ਟਕਾ ਵੀ ਨਹੀਂ ਦਿੰਦਾ ਤੇ ਬਲਦ ਵੀ ਖੋਲ੍ਹ ਕੇ ਲੈ ਜਾਂਦਾ। ਬਲਦ ਨੂੰ ਉੱਥੇ ਲੈ ਕੇ ਗਿਆ ਤਾਂ ਉਹਦੇ ਲਈ ਅੱਡ ਤੋਂ ਇੱਕ ਥਾਂ ਬਣਾਈ ਗਈ ਤੇ ਉੱਥੇ ਉਹਨੂੰ ਰੱਖਿਆ ਗਿਆ। ਕਹਿੰਦੇ ਉਹਦੇ ਤਰ੍ਹਾਂ ਤਰ੍ਹਾਂ ਦੇ ਉਹਦੇ ਲਈ ਜਿਹੜੇ ਸਨ ਪੱਠੇ ਤੱਥੇ ਕੁਝ ਲੈ ਕੇ ਆਏ, ਪਰ ਬਲਦ ਨੇ ਕਿਸੇ ਚੀਜ਼ ਨੂੰ ਮੂੰਹ ਨਾ ਲਾਇਆ। ਉਹਦੀ ਰਖਵਾਲੀ ਕਰਨ ਵਾਲੇ ਰਾਜੇ ਦੇ ਕੋਲ ਆਏ ਤੇ ਕਿਹਾ, ਰਾਜਾ, ਜਿਹੜਾ ਤੂੰ ਬਲਦ ਲੈ ਕੇ ਆਇਆ, ਪਿਛਲੇ ਸੱਤ ਦਿਨ ਹੋ ਗਏ ਉਹ ਕੁਝ ਵੀ ਖਾ ਨਹੀਂ ਰਿਹਾ। ਤੂੰ ਇੰਨਾ ਹੱਟਾ ਕੱਟਾ ਲੈ ਕੇ ਆਇਆ ਸੀ ਤੇ ਜਿਸ ਹਿਸਾਬ ਦੇ ਨਾਲ ਉਹ ਖਾਣ ਨਹੀਂ ਦਿਆ, ਇੱਕ ਦੋ ਦਿਨ ਹੋਰ ਜਿੰਦਾ ਰਹੇਗਾ। ਹੁਣ ਰਾਜੇ ਨੇ ਕਿਸੇ ਸੰਤ ਫਕੀਰ ਤੋਂ ਸੁਣਿਆ ਸੀ, ਭਾਵੇਂ ਕੋਈ ਜੀਅ ਹੋਵੇ, ਜੰਤੂ ਹੋਵੇ, ਕਿਸੇ ਦਾ ਵੀ ਜਦੋਂ ਪ੍ਰਾਣ ਜਾਣ ਦਾ ਜਿਹੜਾ ਆਪਣੇ ਸਿਰ ਜਦੋਂ ਆਉਂਦਾ ਹੈ ਤਾਂ ਤੁਸੀਂ ਅਗਲੇ ਜਨਮ ਜਿਹੜੀ ਹੈ ਤੁਹਾਡੀ ਬੜੀ ਦਰਦਨਾਕ ਹੁੰਦਾ ਹੈ ਤੇ ਤੁਹਾਡਾ ਜਿਹੜਾ ਜਨਮ ਜਿਹੜਾ ਤੁਹਾਡਾ ਆ ਵੀ ਜਨਮ ਹੈ ਉਹ ਵੀ ਦੁੱਖਾਂ ਨਾਲ ਲੰਘਦਾ ਹੈ। ਉਹ ਕਹਿੰਦਾ ਕਿ ਤੁਸੀਂ ਐਵੇਂ ਕਰੋ, ਇਸ ਬਲਦ ਨੂੰ ਜਿੱਥੋਂ ਲੈ ਕੇ ਆਏ ਸੀ ਉੱਥੇ ਹੀ ਵਾਪਸ ਛੱਡ ਆਓ ਤੇ ਸੋਨੇ ਦੀਆਂ ਮੋਹਰਾਂ ਵੀ ਨਾਲ ਉਹਨੂੰ ਦੇ ਆਓ। ਅਗਲੇ ਦਿਨ ਹੋਇਆ ਤੇ ਉਹ ਬਲਦ ਉਹਨੂੰ ਵਾਪਸ ਦੇ ਆਏ ਤੇ ਨਾਲ ਇੱਕੀ ਜਿਹੜੀਆਂ ਸੋਨੇ ਦੀਆਂ ਮੋਹਰਾਂ ਸਨ ਉਹ ਵੀ ਉਹਨੂੰ ਦੇ ਕੇ ਆਏ। ਹੁਣ ਉਹਨੂੰ ਬਲਦ ਨੂੰ ਪਾ ਕੇ ਬੜਾ ਜ਼ਿਆਦਾ ਖੁਸ਼ ਹੋਇਆ।
ਹਜ਼ਾਰ ਸੋਨੇ ਦੀਆਂ ਮੋਹਰਾਂ ਉਹਨੇ ਘਰੇ ਘੜੇ ਦੇ ਵਿੱਚ ਪਾ ਲਈਆਂ। ਤੇ ਕਹਿੰਦੇ ਹੁਣ ਉਹ ਜਦੋਂ ਉਸਨੇ ਸੇਠ ਨੇ ਵੇਖਿਆ ਕਿ ਇਹਦੇ ਕੋਲ ਤਾਂ ਘੜਾ ਵੀ ਹੈ, ਇਹਦੇ ਕੋਲ ਪੈਸੇ ਟਕੇ ਵੀ ਆ ਗਏ ਤੇ ਬਲਦ ਵੀ ਵਾਪਸ ਮਿਲ ਗਿਆ। ਉਹ ਸੋਚਣ ਲੱਗਾ, ਕਿਵੇਂ ਨਾ ਕਿਵੇਂ ਇਸ ਤੋਂ ਬਦਲਾ ਜ਼ਰੂਰ ਲਵਾਂਗਾ। ਉਧਰ ਵਿਉਂਤਾਂ ਘੜਨ ਲੱਗ ਪਿਆ। ਇੱਧਰ ਜਦ ਪੰਡਤ ਦੇ ਕੋਲ ਇੰਨੇ ਸੋਨੇ ਦੀਆਂ ਮੋਹਰਾਂ ਆਈਆਂ ਤੇ ਪਿੰਡ 'ਚ ਫਿਰ ਜਿਵੇਂ ਕਹਿ ਲਓ ਕਿ ਕਿਸੇ ਲੋੜਵੰਦ ਨੂੰ ਜਿਵੇਂ ਲੋੜ ਸੀ, ਉਹਦੇ ਕੋਲ ਆਏ ਤੇ ਉਹਨੇ ਮੋਹਰਾਂ ਫਿਰ ਦਿੱਤੀਆਂ। ਅਗਲਾ ਦਿਨ ਹੋਇਆ ਤੇ ਉਹ ਫਿਰ ਚੁੱਲ੍ਹਾ ਚੌਂਕਾ ਜਜਮਾਨੀ ਕਰਨ ਲੱਗਾ। ਕਹਿੰਦੇ ਹੁਣ ਉਹ ਬਲਦ ਨੇ ਇਹ ਵੇਖ ਕੇ ਬੜਾ ਜ਼ਿਆਦਾ ਦੁੱਖ ਹੋਇਆ ਕਿ ਬਲਦ ਉਹਨੂੰ ਕਹਿੰਦਾ, ਪੰਡਤ ਜੀ ਤੁਸੀਂ ਇੱਥੇ ਠਹਿਰੋ, ਤੁਹਾਡੇ ਹਰੇਕ ਦੁੱਖ ਦਾ ਇਲਾਜ ਹੋ ਜਾਏਗਾ। ਉਹਨੇ ਆਸੇ-ਪਾਸੇ ਦੇਖਿਆ ਪਰ ਉਹਨੂੰ ਕੋਈ ਨਾ ਦਿਖਿਆ। ਉਹਨੇ ਇੰਨੇ ਆਵਾਜ਼ ਲਗਾਈ ਕਿ ਮੈਂ ਬਲਦ ਬੋਲਦਾ ਪਿਆ। ਉਹਨੇ ਬੜੀ ਹੈਰਾਨੀ ਨਾਲ ਕਿਹਾ ਕਿ ਤੁਸੀਂ ਬੋਲਦੇ ਪਏ ਹੋ, ਕਿਵੇਂ ਬੋਲ ਸਕਦਾ? ਉਹ ਕਹਿੰਦਾ, ਸਮਾਂ ਆਉਣ 'ਤੇ ਜ਼ਰੂਰ ਦੱਸਾਂਗਾ ਮੈਂ ਕਿਵੇਂ ਬੋਲ ਸਕਦਾ, ਪਰ ਪਹਿਲਾਂ ਜੋ ਤੁਹਾਨੂੰ ਗੱਲ ਦੱਸਦਾ ਪਿਆ ਉਸ 'ਤੇ ਅਮਲ ਕਰੋ। ਉਹਨੇ ਕਿਹਾ ਕਿ ਦੱਸੋ। ਉਹਨੂੰ ਗੱਲ ਦੱਸੀ। ਉਹ ਕਹਿੰਦਾ ਕਿ ਇਹ ਗੱਲ ਜੇਕਰ ਇਹਦੇ ਉਲਟ ਪੈ ਗਈ ਤੇ ਫਿਰ ਲੱਗਦਾ ਕਿ ਮੈਂ ਫਸ ਜਾਵਾਂਗਾ। ਉਹਨੇ ਕਿਹਾ ਕਿ ਮੈਂ ਤੁਹਾਨੂੰ ਕਿਹਾ ਜੇ ਮੈਂ ਬੋਲ ਸਕਦਾ, ਇਹਦਾ ਭਾਵ ਮੇਰੇ ਕੋਲ ਕੋਈ ਤਾਕਤ ਹੈ। ਤੁਸੀਂ ਐਵੇਂ ਕਰੋ, ਤੁਸੀਂ ਨਾ ਹੁਣੇ ਜਾਓ। ਉਹ ਸੇਠ ਦੇ ਕੋਲ ਜਾਂਦਾ। ਸੇਠ ਨੂੰ ਜਾ ਕੇ ਕਿਹਾ, ਸੇਠ ਮੇਰੇ ਕੋਲ ਇੱਕੋ ਬਲਦ, ਮੈਂ ਇੱਕ ਬਲਦ ਹੋਰ ਲੈਣਾ ਚਾਹੁੰਦਾ ਤਾਂ ਕਿ ਜਿਹੜਾ ਬਲਦ ਨਾਲ ਮੇਰੇ ਬਲਦ ਵਧੀਆ ਤਰ੍ਹਾਂ ਰਵੇ, ਉਹਨੂੰ ਇਕੱਲਾਪਣ ਮਹਿਸੂਸ ਨਾ ਹੋਵੇ। ਉਹ ਕਹਿੰਦਾ ਕਿ ਠੀਕ ਹੈ, ਪਰ ਕਹਿੰਦਾ ਕਿ ਤੇਰੇ ਬਲਦ ਨਾਲ ਦਾ ਬਲਦ ਨਹੀਂ ਮੇਰੇ ਕੋਲ। ਉਹ ਕਹਿੰਦਾ ਕਿ ਕੋਈ ਨਾ, ਤੂੰ ਵਿਖਾ ਦੇ, ਮੇਰੇ ਬਲਦ ਨਾਲ ਦਾ ਬਲਦ ਤੇਰੇ ਕੋਲ ਹੋਣਾ ਵੀ ਨਹੀਂ ਹੈਗਾ। ਉਹਨੇ ਜਦੋਂ ਇਹ ਗੱਲ ਕਹੀ ਤਾਂ ਉਹਨੇ ਕਿਹਾ ਕਿ ਭਰਾਵਾ, ਭਾਵੇਂ ਤੇਰਾ ਬਲਦ ਵੇਖਣ 'ਚ ਵੱਡਾ, ਸੇਠ ਨੇ ਕਿਹਾ, ਪਰ ਤੇਰੀ ਤਾਕਤ ਉਹਦੇ ਬਰਾਬਰ ਹੀ ਹੈ। ਉਹਨੇ ਕਹਿੰਦਾ ਕਿ ਅੱਛਾ। ਕਹਿੰਦਾ ਕਿ ਮੇਰਾ ਬਲਦ ਤਾਂ ਪੰਜ ਪੰਜ ਬੁੱਗੀ ਬੱਗੀਆਂ 'ਤੇ ਕਣਕ ਦੀਆਂ ਬੋਰੀਆਂ ਲੱਦ ਕੇ ਖਿੱਚ ਸਕਦਾ। ਉਹ ਕਹਿੰਦਾ, ਭਰਾਵਾ ਵੇਖਣ 'ਚ ਭਾਵੇਂ ਤੇਰਾ ਬਲਦ ਸੋਹਣਾ, ਪਰ ਇੰਨੀਆਂ ਵੱਡੀਆਂ ਢਿੱਗਾਂ ਨਹੀਂ ਚੱਕ ਸਕਦਾ। ਉਹਨੇ ਕਿਹਾ, ਠੀਕ ਹੈ, ਆਪਾਂ ਕੱਲ੍ਹ ਦੋਵੇਂ ਜਾਣੇ ਆਪਣੇ ਆਪਣੇ ਬਲਦ ਪੰਜ ਜਿਹੜੇ ਪੰਜ ਪੰਜ ਜੜ ਪਿੱਛੇ ਕਹਿ ਲਓ ਬੱਗੀਆਂ ਦੇ ਉੱਤੇ ਬੋਰੀਆਂ ਲੱਦ ਕੇ ਤੇ ਚੱਲ ਲੈਂਦੇ ਹਾਂ। ਜਿਹੜਾ ਬਲਦ ਅੱਗੇ ਲੰਘ ਗਿਆ ਉਹ ਫਿਰ ਉਸ ਨੂੰ ਆਪਣਾ ਮੂੰਹ ਮੰਗਿਆ ਇਨਾਮ ਦੇਵੇਗਾ। ਉਹ ਕਹਿੰਦਾ, ਦੇਖ ਜੇਕਰ ਤੇਰਾ ਬਲਦ ਅੱਗੇ ਲੰਘ ਗਿਆ ਤੇ ਮੈਂ ਤੈਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਵਾਂਗਾ ਤੇ ਠੀਕ ਹੈ, ਇੱਕ ਬਲਦ ਦੇ ਦੇਵਾਂਗਾ। ਉਹਨੇ ਕਿਹਾ ਕਿ ਜੇ ਤੂੰ ਹਾਰਿਆ ਤਾਂ ਤੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਤੇ ਆਪਣਾ ਬਲਦ ਮੈਨੂੰ ਦੇਵੇਂਗਾ। ਉਹਨੇ ਕਿਹਾ ਕਿ ਠੀਕ ਹੈ। ਹੁਣ ਉਹ ਸੇਠ ਕੋਲ ਇੱਕ ਐਸਾ ਬਲਦ ਸੀ ਜਿਹੜਾ ਦੇਖਣ 'ਚ ਭਾਵੇਂ ਹਸਟ-ਪੁਸ਼ਟ ਨਹੀਂ ਸੀ, ਪਰ ਉਹ ਬਹੁਤ ਜ਼ਿਆਦਾ ਭਾਰ ਚੁੱਕ ਸਕਦਾ ਸੀ। ਕਹਿੰਦੇ ਇੱਧਰ ਬਲਦ ਨੂੰ ਆ ਕੇ ਉਹਨੇ ਸਾਰੀ ਪਿੰ ਪੰਡਤ ਨੇ ਗੱਲ ਦੱਸੀ। ਸਵੇਰੇ ਸਾਰਾ ਪਿੰਡ ਖੇਤ 'ਚ ਇਕੱਠਾ ਹੋ ਗਿਆ। ਕਹਿੰਦੇ ਹੁਣ ਬਲਦ ਜਦੋਂ ਬੋਰੀਆਂ ਰੱਖੀਆਂ ਤਾਂ ਕਹਿੰਦੇ ਉਹ ਜਿਹੜਾ ਪੰਡਤ ਦਾ ਬਲਦ ਸੀ ਉਹ ਕੁਝ ਸਕਿੰਟਾਂ ਦੇ ਵਿੱਚ ਹੀ ਪਾਰ ਕਰਕੇ ਚਲਾ ਗਿਆ ਤੇ ਹੁਣ ਸਾਰਾ ਪਿੰਡ ਉਹਦੀ ਵਾਹ ਵਾਹ ਕਰਨ ਲੱਗਾ ਤੇ ਬਲਦ ਵੀ ਸੱਚੀਓ ਬੜਾ ਜ਼ਿਆਦਾ ਤਾਕਤਵਰ ਹੈ। ਹੁਣ ਉਹ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਕਹਿੰਦੇ ਉਹ ਬਲਦ ਦੂਸਰਾ ਲੈ ਕੇ ਘਰ ਆ ਗਿਆ। ਹੁਣ ਪੰਡਤ ਕਹਿੰਦਾ ਕਿ ਤੂੰ ਗੱਲ ਦੱਸ, ਤੇਰੇ 'ਚ ਇੰਨੀ ਜ਼ਿਆਦਾ ਜਿਹੜੀ ਤਾਕਤ ਹੈ, ਇੰਨੀਆਂ ਬੋਰੀਆਂ, ਇੰਨੀਆਂ ਬੁੱਗੀਆਂ ਖਿੱਚਣ ਦੀ ਕਿੱਥੋਂ ਆਈ, ਮਨੁੱਖ ਵਾਂਗੂ ਗੱਲ ਕਰਨ ਦੀ ਇਹ ਤਾਕਤ ਕਿਵੇਂ ਆਈ? ਉਹਨੇ ਕਿਹਾ, ਪਿਛਲੇ ਜਨਮ ਦੇ ਵਿੱਚ ਮੈਂ ਪੰਡਤ ਸੀ ਮੈਂ ਵੀ ਤੁਹਾਡੇ ਵਾਂਗ ਦਾਨ ਪੁੰਨ ਇਹਨਾਂ ਸਾਰੀਆਂ ਚੀਜ਼ਾਂ 'ਚ ਵਿਸ਼ਵਾਸ ਕਰਦਾ ਸੀ। ਕਹਿੰਦਾ ਕਿ ਮੇਰੇ ਘਰ ਮੈਨੂੰ ਕੋਈ ਗਾਂ ਦੇ ਕੇ ਚਲਾ ਗਿਆ। ਕਹਿੰਦਾ ਕਿ ਮੇਰੇ ਇੱਕ ਧੀ ਤੇ ਇੱਕ ਪੁੱਤ ਸੀ। ਕਹਿੰਦਾ ਗਾਂ ਦਾ ਦੁੱਧ ਮੈਂ ਆਪਣੀ ਧੀ ਪੁੱਤ ਨੂੰ ਪਿਆਇਆ ਕਰਦਾ। ਕਹਿੰਦਾ ਕੁਝ ਸਮੇਂ ਬਾਅਦ ਗਾਂ ਨੇ ਇੱਕ ਵੱਛਾ ਦਿੱਤਾ ਤੇ ਕਹਿੰਦੇ ਹੁਣ ਗਾਂ ਨੇ ਆਪਣੀ ਉਹਨੂੰ ਪਿਆਇਆ, ਪਰ ਮੈਂ ਉਹਨੂੰ ਪਿਆ ਕੇ ਆਪਣੀ ਧੀ ਨੂੰ ਪੁੱਤਾਂ ਨੂੰ ਸਾਰਾ ਪਿਆਉਂਦਾ ਰਿਹਾ ਤੇ ਗਾਂ ਦਾ ਬੱਚਾ ਹੁਣ ਇੱਕ ਦੋ ਦਿਨ ਤੇ ਉਹਨੇ ਦੇਖਿਆ, ਤੀਸਰੇ ਚੌਥੇ ਦਿਨ ਉਹ ਗਾਂ ਦਾ ਬੱਚਾ ਜਿਹੜਾ ਸੀ ਉਹ ਮਰ ਗਿਆ। ਪਰ ਮੇਰੀ ਗਾਂ ਜਿਹੜੀ ਉਹ ਵਿਛੋੜੇ ਨੂੰ ਸਹਿਣ ਨਾ ਕਰ ਸਕੀ। ਉਹਨੇ ਕਿਹਾ ਕਿ ਜਿਵੇਂ ਵੱਛਾ ਮਰ ਗਿਆ ਤੇ ਘਰ ਉਹਨੂੰ ਤੜਫਦਾ ਦੇਖਿਆ ਤੇ ਮੈਂ ਅਗਲੇ ਦਿਨ ਜਾਮਾ ਹੋਇਆ, ਗਾਂ ਦਾ ਵੱਛਾ ਬਣਿਆ। ਤੇ ਕਹਿੰਦੇ ਪਰ ਮੈਨੂੰ ਆਪਣਾ ਪਿਛਲਾ ਸਾਰਾ ਜਾਮਾ ਯਾਦ ਸੀ, ਜੋ ਮੈਂ ਉਸ ਸਮੇਂ ਦਾਨ ਪੁੰਨ ਕੀਤਾ, ਚੰਗੇ ਕਰਮ ਕੀਤੇ, ਉਸ ਕਰਕੇ ਮੈਨੂੰ ਜਾਮਾ ਯਾਦ ਸੀ। ਕਹਿੰਦਾ ਕਿ ਮੈਂ ਤਾਂ ਕਰਕੇ ਤੁਹਾਡਾ ਭਲਾ ਕਰਦਾ ਪਿਆ, ਇਹ ਮੇਰਾ ਜਿਹੜਾ ਜਾਮਾ ਹੈ ਇਸ ਤੋਂ ਛੁਟਕਾਰਾ ਮਿਲ ਜਾਵੇ। ਉਹ ਕਹਿੰਦਾ ਕਿ ਜੋ ਮਾੜਾ ਕਰਮ ਕੀਤਾ ਪਿਛਲੀ ਵਾਰ ਗਾਂ ਤੋਂ ਭਾਵ ਉਹਦਾ ਜਿਹੜਾ ਜਵਾਕ ਸੀ ਉਹ ਖੋਹ ਲਿਆ, ਜਿਸ ਦੇ ਸਦਕਾ ਮੈਨੂੰ ਇਹ ਜਾਮਾ ਮਿਲਿਆ। ਆਪਾਂ ਜੋ ਕਰਮ ਕਰਦੇ ਹਾਂ ਉਹੀ ਆਪਾਂ ਨੂੰ ਫਲ ਮਿਲਦਾ ਹੈ। ਆਪਾਂ ਚੰਗਾ ਕਰੀਏ ਤੇ ਉਹ ਚੰਗੇ ਦਾ ਫਲ ਜ਼ਰੂਰ ਮਿਲਦਾ ਹੈ। ਜੇ ਆਪਾਂ ਕਿਸੇ ਦਾ ਮਾੜਾ ਕਰੀਏ ਤਾਂ ਉਹ ਫਲ ਆਪਾਂ ਨੂੰ ਜ਼ਰੂਰ ਮਿਲਦਾ ਹੈ। ਜਦੋਂ ਆਪਾਂ ਕਿਸੇ ਦਾ ਰੁਪਿਆ ਵੀ ਖਾਂਦੇ ਹਾਂ, ਉਹ ਵੀ ਆਪਣੇ ਅੱਗੇ ਚੱਲ ਕੇ ਬੁਰਾ ਨਿਕਲ ਕੇ ਆਉਂਦਾ ਹੈ। ਮੈਂ ਉਸਦੇ ਬੱਚੇ ਭਾਵ ਉਹਦੀ ਔਲਾਦ ਉਤੋਂ ਖੋਹ ਲਈ ਸੀ, ਇਸ ਕਰਕੇ ਮੇਰੀ ਔਲਾਦ ਵੀ ਕੁਝ ਸਮੇਂ ਬਾਅਦ ਮੇਰੇ ਤੋਂ ਖੁੱਸ ਗਈ। ਆਪਾਂ ਜਿਵੇਂ ਦਾ ਕਰਮ ਕਰਦੇ ਹਾਂ ਉਵੇਂ ਦਾ ਫਲ ਮਿਲਦਾ ਹੈ। ਇਸ ਜਾਮੇ ਆ ਕੇ ਮੈਨੂੰ ਆਪਣਾ ਪਿਛਲੇ ਜਾਮਾ ਯਾਦ ਸੀ। ਤੇ ਸਾਧ ਸੰਗਤ ਜੀ, ਸਾਨੂੰ ਇਸ ਵੀਡੀਓ ਤੋਂ ਸਿੱਖਣ ਨੂੰ ਮਿਲਿਆ ਕਿ ਸਾਨੂੰ ਕਦੇ ਵੀ ਮਾੜੇ ਕਰਮ ਨਹੀਂ ਕਰਨੇ ਚਾਹੀਦੇ। ਜੇਕਰ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਤੇ ਆਓ ਸਾਧ ਸੰਗਤ ਜੀ, ਅੱਜ ਤੋਂ ਹੀ ਸਰਬੱਤ ਦਾ ਭਲਾ ਕਰੀਏ, ਚੰਗੇ ਕਰਮ ਕਰੀਏ, ਪਰਮਾਤਮਾ ਦਾ ਨਾਮ ਜਪੀਏ, ਅੰਮ੍ਰਿਤ ਵੇਲੇ ਉੱਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।